ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ channel Mona Dhillon cooking vlogs ਵਿੱਚ। ਅੱਜ ਆਪਾਂ ਆਪਣੇ ਕਿਚਨ ਦੇ ਵਿੱਚ ਬਣਾਵਾਂਗੇ ਬਹੁਤ ਹੀ ਸਪੈਸ਼ਲ ਬੱਚਿਆਂ ਵਾਸਤੇ vanilla ਫਲੇਵਰ ਵਾਲੇ ਕੱਪ ਕੇਕਸ। ਇਹ ਬਹੁਤ ਹੀ ਆਸਾਨ ਆ ਬਣਾਉਣੇ। ਹੁਣ ਤੁਸੀਂ ਬੱਚਿਆਂ ਨੂੰ ਖੁਸ਼ ਕਰ ਸਕਦੇ ਜੇ ਘਰੇ ਕੇਕਸ ਬਣਾ ਕੇ, ਕੱਪ ਕੇਕ ਬਣਾ ਕੇ ਜਾਂ ਦੂਸਰੇ ਕੇਕ ਬਣਾ ਕੇ। ਬਹੁਤ ਹੀ ਸੌਖਾ ਤੇ ਈਜ਼ੀ ਮੈਥਡ ਆ ਤੇ ਬਹੁਤ ਟਾਈਮ ਸੇਵਿੰਗ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ। ਹੁਣ ਬਾਜ਼ਾਰ ਦੇ ਵਿੱਚੋਂ ਤੁਹਾਨੂੰ ਜਿਹੜੇ ਕੱਪ ਕੇਕਸ ਲੈਣ ਦੀ ਲੋੜ ਨਹੀਂ ਆ, ਉਹ ਪਤਾ ਨਹੀਂ ਕਦੋਂ ਦੇ ਹੁੰਦੇ ਆ ਤੇ ਬੱਚੇ ਕਈ ਵਾਰੀ ਬਿਮਾਰ ਵੀ ਹੋ ਜਾਂਦੇ ਖਾ ਕੇ। ਇਸ ਤਰ੍ਹਾਂ ਤੁਸੀਂ ਫਰੈਸ਼ ਬਣਾ ਕੇ ਬੱਚਿਆਂ ਨੂੰ ਖਵਾ ਸਕਦੇ ਜੀ ਤੇ ਬੱਚੇ ਵੀ ਖੁਸ਼ ਤੇ ਤੁਸੀਂ ਵੀ ਖੁਸ਼। ਫਿਰ ਦੇਖਦੇ ਹਾਂ ਆਪਾਂ ਕਿੱਦਾਂ ਬਣਦੇ ਆ। ਬਹੁਤ ਹੀ ਆਸਾਨ ਰੈਸਿਪੀ ਆ। ਆਓ ਜੀ। ਇਹਦੇ ਵਾਸਤੇ ਮੈਂ ਇੱਕ ਬੋਲ ਲਿਆ ਆ, ਉਹਦੇ ਵਿੱਚ ਆਪਾਂ ਇਹਦਾ ਬੈਟਰ ਤਿਆਰ ਕਰਾਂਗੇ vanilla cake ਦਾ। ਮੈਂ ਦਹੀਂ ਪਾਇਆ ਵਿੱਚ ਅੱਧਾ ਕੱਪ। ਇਹ ਨਾਰਮਲ ਦਹੀਂ ਆ, ਨਾਰਮਲ ਟੈਂਪਰੇਚਰ ਤੇ, ਨਾ ਜ਼ਿਆਦਾ ਖੱਟਾ ਹੋਣਾ ਚਾਹੀਦਾ ਨਾ ਮਿੱਠਾ ਹੋਣਾ ਚਾਹੀਦਾ। ਨਾਲ ਇੱਕ ਕੱਪ ਆਪਾਂ ਚੀਨੀ ਪਾ ਦਿੱਤੀ ਆ। ਇਹ ਚੀਨੀ ਮੈਂ ਘਰੇ ਗ੍ਰਾਈਂਡ ਕੀਤੀ ਹੈ ਮਿਕਸਰ ਜਾਰ ਦੇ ਵਿੱਚ। ਇਹ ਤੁਸੀਂ ਘਰੇ ਗ੍ਰਾਈਂਡ ਕਰਕੇ ਇਸ ਤਰ੍ਹਾਂ ਪਾ ਸਕਦੇ ਹੋ। ਇੱਕ ਕੱਪ ਚੀਨੀ ਪਾਈ ਆ। ਇਹਨੂੰ ਆਪਾਂ ਹੁਣ ਥੋੜ੍ਹਾ ਜਿਹਾ ਮਿਕਸ ਕਰ ਲਾਂਗੇ ਦੋ ਕੁ ਮਿੰਟ ਲਈ। ਇਹ ਦਹੀਂ ਵਾਲੇ ਕੱਪ 'ਚ ਹੀ ਮੈਂ ਤੇਲ ਪਾਇਆ ਸੀਗਾ ਅੱਧਾ ਕੱਪ। ਅੱਧਾ ਕੱਪ ਤੇਲ ਪਾ ਲਵਾਂਗੇ। ਤੇਲ ਜਿਹੜਾ ਕੋਈ ਸਟਰੋਂਗ ਫਲੇਵਰ ਵਾਲਾ ਨਹੀਂ ਹੋਣਾ ਚਾਹੀਦਾ। ਕੋਈ ਵੀ ਰਿਫਾਈਨਡ ਆਇਲ ਤੁਸੀਂ ਪਾ ਸਕਦੇ ਜਾਂ ਬਟਰ ਪਾ ਸਕਦੇ ਹੋ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ ਤਿੰਨ ਚਾਰ ਮਿੰਟ ਵਾਸਤੇ। ਹੁਣ ਆਪਾਂ ਇਹਦੇ ਵਿੱਚ vanilla ਐਸੈਂਸ ਵੀ ਪਾਵਾਂਗੇ, ਇਹ ਇੱਕ ਟੀਸਪੂਨ ਬਹੁਤ ਇਹਦੇ ਵਿੱਚ। ਜੇ ਤੁਹਾਡੇ ਕੋਲ ਨਹੀਂ ਵੀ ਹੈਗਾ, ਤੁਸੀਂ ਕਸਟਰਡ ਇੱਕ ਚਮਚ ਪਾ ਸਕਦੇ ਜੇ ਵਿੱਚ, vanilla ਫਲੇਵਰ ਵਾਲਾ ਕਸਟਰਡ ਜਿਹੜਾ ਹੁੰਦਾ, ਉਹਦੇ ਨਾਲ ਵੀ ਇਹਦੇ ਵਿੱਚ vanilla ਫਲੇਵਰ ਆ ਜਾਂਦਾ ਹੈ। ਹੁਣ ਇਹਦੇ ਵਿੱਚ ਡੇਢ ਕੱਪ ਮੈਦਾ ਪਾ ਦੇਵਾਂਗੇ। ਮੈਦੇ ਨੂੰ ਛਾਣ ਕੇ ਪਾਉਣਾ ਆ। ਇਹਦੇ ਨਾਲ ਕੇਕ ਜਿਹੜਾ ਬਹੁਤ ਫਲੱਫੀ ਤੇ ਵਧੀਆ ਬਣਦਾ। ਇਹ ਬਹੁਤ ਈਜ਼ੀ ਰੈਸਿਪੀ ਆ, ਨਾ ਇਹਦੇ ਲਈ ਕਿਸੇ ਮੋਲਡ ਦੀ ਲੋੜ ਆ ਨਾ ਅਵਨ ਦੀ ਲੋੜ ਆ। ਹੈਗਾ ਵੀ ਐਗਲੈਸ ਬਣਾਇਆ ਮੈਂ, ਤੇ ਤੁਸੀਂ ਹਰ ਤਰੀਕੇ ਨਾਲ ਹੀ ਕਨਵੀਨੀਐਂਟ ਆ, ਤੁਸੀਂ ਘਰ ਵਿੱਚ ਬਣਾ ਸਕਦੇ ਜੇ। ਮੈਂ ਦੇਖਿਆ ਬੱਚੇ ਬਾਜ਼ਾਰਾਂ ਚੋਂ ਲੈ ਕੇ ਖਾਂਦੇ ਆ ਛੋਟੇ ਛੋਟੇ ਕੱਪ ਕੇਕ, ਉਹਨਾਂ ਦਾ ਟੇਸਟ ਵੀ ਚੰਗਾ ਨਹੀਂ ਹੁੰਦਾ। ਤੁਸੀਂ ਘਰੇ ਬਣਾ ਕੇ ਦਿਓ ਉਹਨਾਂ ਨੂੰ। ਅੱਧਾ ਮੈਦਾ ਜਿਹੜਾ ਬਚਿਆ ਉਹ ਵੀ ਪਾ ਦੇਵਾਂਗੇ ਤੇ ਹਾਫ ਟੀ ਸਪੂਨ ਪਾਵਾਂਗੇ ਬੇਕਿੰਗ ਸੋਡਾ ਤੇ ਇੱਕ ਟੀਸਪੂਨ ਪਾਵਾਂਗੇ ਬੇਕਿੰਗ ਪਾਊਡਰ ਤੇ ਦੋ ਚਮਚ ਮੈਂ ਇੱਥੇ ਮਿਲਕ ਪਾਊਡਰ ਪਾਇਆ ਆ। ਜੇ ਤੁਹਾਡੇ ਕੋਲ ਨਾ ਹੋਵੇ ਤੁਸੀਂ ਸਕਿਪ ਕਰ ਸਕਦੇ ਹੋ, ਇਹਦੇ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਇਹ ਤਾਂ ਮੈਂ ਪਾਇਆ, ਇਹਦੇ ਨਾਲ ਥੋੜ੍ਹੀ ਰਿਚਨੈਸ ਆ ਜਾਂਦੀ ਹੈ, ਟੇਸਟ ਵਧੀਆ ਹੋ ਜਾਂਦਾ ਹੋਰ। ਤੇ ਨਾਲ ਹੀ ਆਪਾਂ ਇਹਦੇ ਵਿੱਚ ਹਾਫ ਟੀ ਸਪੂਨ ਨਮਕ ਪਾਵਾਂਗੇ। ਨਮਕ ਪਾਉਣ ਨਾਲ ਇਸ ਤਰ੍ਹਾਂ ਹੁੰਦਾ ਹੈ ਕਿ ਇਹਦੇ ਸਾਰੇ ਜਿਹੜੇ ਫਲੇਵਰ ਉੱਠ ਕੇ ਬਾਹਰ ਆਉਂਦੇ ਆ ਤੇ ਬਹੁਤ ਵਧੀਆ ਫਲੇਵਰ ਬਣ ਜਾਂਦੇ ਆ। ਇਹਨੂੰ ਹੁਣ ਆਪਾਂ ਮਿਕਸ ਕਰ ਦੇਵਾਂਗੇ ਚੰਗੀ ਤਰ੍ਹਾਂ। ਨਾਲ ਹੀ ਇਹਦੇ ਵਿੱਚ ਦੁੱਧ ਪਾਵਾਂਗੇ। ਇੱਕ ਕੱਪ ਦੁੱਧ ਲਿਆ ਆ, ਇਹ ਵੀ ਨਾਰਮਲ ਟੈਂਪਰੇਚਰ ਤੇ ਹੋਣਾ ਚਾਹੀਦਾ ਆ। ਇਹ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਦੋ ਤਿੰਨ ਵਾਰੀ ਕਰਕੇ ਪਾਵਾਂਗੇ ਤੇ ਨਾਲ ਨਾਲ ਹੀ ਆਪਾਂ ਇਹਨੂੰ ਮਿਕਸ ਕਰਦੇ ਜਾਵਾਂਗੇ।
ਜਦੋਂ ਆਪਾਂ ਮੈਦਾ ਪਾ ਦੇਣਾ, ਉਸ ਤੋਂ ਬਾਅਦ ਇਹਨੂੰ ਓਵਰ ਮਿਕਸ ਨਹੀਂ ਕਰਨਾ, ਸਿਰਫ ਆਪਾਂ Ingredients ਹੀ ਮਿਕਸ ਕਰਨੇ ਆ। ਮਿਕਸ ਜਿਹੜਾ ਚਾਰ ਪੰਜ ਮਿੰਟ ਆਪਾਂ ਡਰਾਈ Ingredients ਤੋਂ ਪਹਿਲਾਂ ਕਰਨਾ ਆ, ਜਦੋਂ ਚੀਨੀ ਤੇ ਆਪਾਂ ਬਟਰ ਵਗੈਰਾ ਪਾਉਣਾ ਆ। ਅੱਜ ਆਪਾਂ ਕੁਝ ਕੱਪ ਕੇਕ ਜਿਹੜੇ ਅਵਨ ਦੇ ਵਿੱਚ ਤਿਆਰ ਕਰਾਂਗੇ ਤੇ ਕੁਝ ਆਪਾਂ ਗੈਸ ਤੇ ਤਿਆਰ ਕਰਾਂਗੇ ਕੜਾਹੀ ਦੇ ਵਿੱਚ। ਤੁਹਾਨੂੰ ਮੈਂ ਅੱਗੇ ਦਿਖਾਉਣੀ ਆ, ਬਹੁਤ ਵਧੀਆ ਕੱਪ ਕੇਕਸ ਬਣਦੇ ਆ। ਹੁਣ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਪੀਲਾ ਰੰਗ ਪਾਇਆ ਆ, ਥੋੜ੍ਹਾ ਜਿਹਾ ਯੈਲੋਇਸ਼ ਕਲਰ ਵਧੀਆ ਲੱਗਦਾ ਆ ਕੇਕ ਦਾ। ਦੁੱਧ ਥੋੜ੍ਹਾ ਹੋਰ ਪਾ ਲਵਾਂਗੇ, ਥੋੜ੍ਹੀ ਜਿਹੀ ਹੋਰ ਜ਼ਰੂਰਤ ਮਹਿਸੂਸ ਹੋ ਰਹੀ ਸੀ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਵਾਂਗੇ। ਇਹ ਮਿਕਸ ਹੋ ਗਿਆ ਜੀ, ਦੇਖੋ ਕੰਸਿਸਟੈਂਸੀ ਇਹ ਹੋਣੀ ਚਾਹੀਦੀ ਆ, ਨਾ ਜ਼ਿਆਦਾ ਪਤਲਾ ਤੇ ਨਾ ਜ਼ਿਆਦਾ ਗਾੜ੍ਹਾ। ਇਹ ਜਿਹੜਾ ਦੁੱਧ ਆ, ਵਨ ਫੋਰਥ ਕੱਪ ਜਿਹੜਾ ਦੁੱਧ ਬਚ ਗਿਆ ਆ, ਇਹ ਮੈਂ ਨਹੀਂ ਪਾਇਆ, ਓਨਾ ਹੀ ਸਫੀਸ਼ੀਐਂਟ ਆ। ਪੌਣਾ ਕੱਪ ਦੁੱਧ ਪਿਆ ਇਹਦੇ ਵਿੱਚ। ਬੈਟਰ ਆਪਣਾ ਰੈਡੀ ਆ। ਇਹ ਮੈਂ ਮੋਲਡ ਟਰੇ ਲਈ ਆ, ਇਹਦੇ ਵਿੱਚ ਆਪਾਂ ਕੱਪ ਕੇਕਸ ਜਿਹੜੇ ਆ ਉਹ ਅਵਨ ਦੇ ਵਿੱਚ ਤਿਆਰ ਕਰਾਂਗੇ। ਬਾਕੀ ਜਿਹੜੇ ਆਪਾਂ ਕੜਾਹੀ ਦੇ ਵਿੱਚ ਗੈਸ ਦੇ ਉੱਤੇ ਰੱਖ ਕੇ ਤਿਆਰ ਕਰਾਂਗੇ। ਅਵਨ ਮੈਂ ਲਾ ਦਿੱਤਾ ਆ ਪ੍ਰੀ ਹੀਟ ਤੇ ਪੰਦਰਾਂ ਮਿੰਟ ਲਈ ਇੱਕ ਸੌ ਅੱਸੀ ਡਿਗਰੀ ਸੈਂਟੀਗ੍ਰੇਡ ਤੇ। ਓਨੇ ਚਿਰ ਨੂੰ ਆਪਣਾ ਇਹ ਆਪਾਂ ਜਿਹੜੇ ਪੇਪਰ ਮੋਲਡਸ ਆ ਇਹ ਗਰੀਸ ਕਰ ਲਵਾਂਗੇ ਤੇ ਇਹਨਾਂ ਦੇ ਵਿੱਚ ਬੈਟਰ ਪਾ ਲਵਾਂਗੇ। ਹੁਣ ਆਪਾਂ ਅੱਧੇ ਅੱਧੇ ਇਹਨਾਂ ਨੂੰ ਭਰ ਲਵਾਂਗੇ। ਬੈਟਰ ਆਪਣਾ ਬਿਲਕੁਲ ਰੈਡੀ ਆ, ਬਹੁਤ ਸਮੂਥ ਬਣਿਆ ਬੈਟਰ। ਇੱਕ ਵੱਡੇ ਚਮਚ ਦੀ ਹੈਲਪ ਨਾਲ ਇਹਨਾਂ ਨੂੰ ਹਾਫ ਹਾਫ ਭਰ ਲਵਾਂਗੇ। ਜੇ ਤੁਸੀਂ ਮੇਰੀ ਵੀਡੀਓ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ subscribe ਕਰੋ, ਲਾਈਕ ਸ਼ੇਅਰ ਕਮੈਂਟ ਵੀ ਜ਼ਰੂਰ ਕਰਿਆ ਕਰੋ ਤੇ ਬੈਲ ਬਟਨ ਜ਼ਰੂਰ ਦਬਾਇਓ ਤਾਂ ਜੋ ਮੇਰੀ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਸਭ ਤੋਂ ਪਹਿਲਾਂ ਵੀਡੀਓਜ਼ ਦੇਖ ਸਕੋ। ਇਹ ਛੇਆਂ ਦੇ ਵਿੱਚ ਹੁਣ ਆਪਾਂ ਪਾ ਲਏ ਨੇ। ਫਾਲਤੂ ਥੋੜ੍ਹਾ ਜਿਹਾ ਡਿੱਗ ਪਿਆ ਆ, ਇਹ ਆਪਾਂ ਸਾਫ਼ ਕਰ ਦੇਵਾਂਗੇ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਜੈਮ ਪਾਵਾਂਗੇ। ਜੈਮ ਦੇ ਨਾਲ ਇਹ ਬਹੁਤ ਵਧੀਆ, ਜਦੋਂ ਆਪਾਂ ਓਪਨ ਕਰਾਂਗੇ ਬਹੁਤ ਵਧੀਆ ਟੇਸਟ ਆਉਂਦਾ ਖਾਣ ਦਾ। ਨਾਲ ਆਪਾਂ ਚੈਰੀ ਪਾ ਲਵਾਂਗੇ ਥੋੜ੍ਹੀ ਜਿਹੀ। ਤੁਸੀਂ ਕੋਈ ਵੀ ਡਰਾਈ ਫਰੂਟ ਪਾ ਸਕਦੇ ਆ, ਤੁਹਾਡੀ ਮਰਜ਼ੀ ਆ। ਬਦਾਮ ਪਾ ਲਓ, ਚਾਹੇ ਪਿਸਤਾ ਪਾ ਲਓ। ਉਹ ਤੇ ਹੋ ਗਈ ਟਰੇ ਜਿਹੜੀ ਆਪਾਂ ਅਵਨ ਦੇ ਵਿੱਚ ਬਣਾਉਣੇ ਆ। ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਇਹ ਜਿਹੜੇ ਆਪਾਂ ਕੜਾਹੀ ਦੇ ਵਿੱਚ ਬਣਾਵਾਂਗੇ ਇਹ ਬਹੁਤ ਈਜ਼ੀ ਆ, ਹਰ ਕੋਈ ਬਣਾ ਸਕਦਾ ਆ ਜਿਹਦੇ ਕੋਲ ਅਵਨ ਨਹੀਂ ਹੈਗਾ। ਇਹ ਚਾਹ ਵਾਲੇ ਕੱਪ ਆ ਜਿਹੜੇ ਆਪਾਂ ਫੰਕਸ਼ਨਾਂ 'ਤੇ ਜਾਂਦੇ ਆ ਤੇ ਚਾਹ ਪੀਂਦੇ ਉਹਦੇ ਵਿੱਚ, ਇਹਦੇ ਵਿੱਚ ਵੀ ਕੇਕ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦੇ ਆ। ਤੇ ਇਸ ਤਰ੍ਹਾਂ ਜੇ ਤੁਹਾਡੇ ਕੋਲ ਛੋਟੀਆਂ ਕੌਲੀਆਂ ਹੈਗੀਆਂ ਆ ਕੋਈ, ਉਹਨਾਂ ਦੇ ਵਿੱਚ ਵੀ ਤੁਸੀਂ ਬਣਾ ਕੇ ਤਿਆਰ ਕਰ ਸਕਦੇ ਜੀ। ਇਹ ਬਹੁਤ ਈਜ਼ੀ ਵੇ ਆ ਤੇ ਬਹੁਤ ਵਧੀਆ ਬਣਦੇ ਇਹਨਾਂ ਦੇ ਵਿੱਚ। ਕੜਾਹੀ ਦੇ ਵਿੱਚ ਕੇਕ ਜਿਹੜਾ ਅਵਨ ਤੋਂ ਵੀ ਵਧੀਆ ਬਣਦਾ ਆ। ਹੁਣ ਇਹਨਾਂ ਦੇ ਵਿੱਚ ਪਾ ਲਵਾਂਗੇ ਆਪਾਂ ਬੈਟਰ, ਅੱਧਾ ਅੱਧਾ ਕਰ ਲਵਾਂਗੇ ਇਹਨੂੰ।
ਕਿਉਂਕਿ ਜਦੋਂ cake ਫੁੱਲਿਆ ਪੂਰੇ ਭਰ ਜਾਣੇ ਆ। ਇਹ ਬਹੁਤ ਵਧੀਆ ਬਣ ਕੇ ਤਿਆਰ ਹੋਊਗਾ cake. ਸਾਰੇ ਆਪਾਂ ਭਰ ਲਏ ਆ ਤੇ ਹੁਣ ਆਪਾਂ ਜਿਹੜੀਆਂ ਕੌਲੀਆਂ ਆ, ਉਹਨਾਂ ਦੇ ਵਿੱਚ ਵੀ ਪਾ ਲਿਆ, ਅੱਧੀ ਅੱਧੀ ਕੌਲੀ ਕਰ ਦੇਣੀ ਆ। ਕੌਲੀਆਂ ਨੂੰ ਵੀ ਆਪਾਂ ਗਰੀਸ ਕਰ ਲਿਆ ਸੀਗਾ ਤੇ ਜਿਹੜੇ ਕੱਪ ਨੇ ਉਹਨਾਂ ਨੂੰ ਵੀ ਗਰੀਸ ਕਰ ਲਿਆ ਸੀ ਤਾਂ ਕਿ ਜਿਹੜਾ cake ਆ ਨਾਲ ਨਾ ਚਿਪਕੇ। ਇਹਨਾਂ ਦੇ ਉੱਤੇ ਵੀ ਆਪਾਂ ਚੈਰੀ ਪਾ ਦੇਵਾਂਗੇ ਥੋੜ੍ਹੀ ਥੋੜ੍ਹੀ। ਤੁਸੀਂ ਕੋਈ ਫਰੂਟ ਵੀ ਪਾ ਸਕਦੇ ਹੋ ਜਾਂ ਸੌਗੀ, ਕਿਸ਼ਮਿਸ਼, ਕ੍ਰੈਨਬੈਰੀ ਕੁਛ ਵੀ ਪਾ ਸਕਦੇ ਹੋ। ਇਹ ਸਾਰੇ ਆਪਾਂ ਤਿਆਰ ਕਰ ਲਵਾਂਗੇ। ਕੜਾਹੀ ਮੈਂ ਰੱਖੀ ਹੋਈ ਆ, ਦਸ ਮਿੰਟ ਹੋ ਗਏ ਨੇ ਕੜਾਹੀ ਰੱਖੀ ਨੂੰ। ਇਹਦੇ ਵਿੱਚ ਮੈਂ ਨਮਕ ਪਾਇਆ ਵਾ, ਜਿਹੜਾ ਮੈਂ ਪਹਿਲਾਂ ਵੀ ਵਰਤਦੀ ਆ। ਇਹ ਮੈਂ ਫੁੱਲ ਫਲੇਮ 'ਤੇ ਰੱਖਿਆ ਹੋਇਆ ਆ। ਜਦੋਂ ਆਪਾਂ cake ਰੱਖ ਦਿੱਤਾ, ਫਿਰ ਆਪਾਂ ਸਲੋ ਟੂ ਮੀਡੀਅਮ ਰੱਖਣਾ ਆ, ਮੀਨਜ਼ ਮੀਡੀਅਮ ਤੋਂ ਥੋੜ੍ਹਾ ਜਿਹਾ ਘੱਟ। ਇਹ ਵਿੱਚ ਸਟੈਂਡ ਰੱਖ ਕੇ ਇੱਕ ਪਲੇਟ ਆਪਾਂ ਇਹਦੇ ਵਿੱਚ ਸੈੱਟ ਕਰ ਦਿੱਤੀ, ਜਿਹਦੇ ਵਿੱਚ ਆਪਾਂ ਕੱਪ ਰੱਖੇ ਸੀਗੇ। ਵੀਹਾਂ ਮਿੰਟਾਂ ਬਾਅਦ ਦੇਖੋ ਕਾਫੀ ਫੁੱਲ ਗਿਆ cake, ਹਜੇ ਪਰ ਕੱਚਾ ਆ। ਦਸ ਕੁ ਮਿੰਟ ਬਾਅਦ ਆਪਾਂ ਦੁਬਾਰਾ ਚੈੱਕ ਕਰਾਂਗੇ ਟੂਥਪਿਕ ਨਾਲ। ਅਜੇ ਵੀ ਇਹ 'ਚ ਕਸਰ ਹੈਗੀ ਹੈ ਪੰਜ ਮਿੰਟ ਦੀ। ਜਿਹੜੇ ਅਵਨ ਵਾਲੇ ਉਹ ਛੇਤੀ ਬਣ ਕੇ ਤਿਆਰ ਹੋ ਜਾਂਦੇ, ਉਹ ਤਿਆਰ ਹੋ ਗਏ ਨੇ ਵੀਹਾਂ ਮਿੰਟਾਂ 'ਚ। ਇਹਨਾਂ ਨੂੰ ਥੋੜ੍ਹਾ ਜ਼ਿਆਦਾ ਟਾਈਮ ਲੱਗਦਾ ਆ। ਇਹ ਦੇਖੋ ਅਵਨ ਵਾਲੇ ਇਹ ਤਿਆਰ ਹੋ ਗਏ ਨੇ ਸਾਰੇ, ਠੰਡੇ ਹੋ ਰਹੇ ਆ ਹੁਣ। ਬਹੁਤ ਵਧੀਆ ਬਣੇ ਆ, ਫਲੱਫੀ। ਇਹਨਾਂ ਨੂੰ ਵੀ ਹੁਣ ਆਪਾਂ ਚੈੱਕ ਕਰ ਲੈਂਦੇ ਇੱਕ ਵਾਰੀ ਗੈਸ ਵਾਲਿਆਂ ਨੂੰ। ਆਹ ਦੇਖੋ ਬਿਲਕੁਲ ਕਲੀਅਰ ਆਇਆ ਹੁਣ ਟੂਥਪਿਕ, it means ਇਹ ਤਿਆਰ ਆ। ਬਹੁਤ ਵਧੀਆ ਬਣ ਕੇ ਤਿਆਰ ਹੋਏ। ਪੰਜ ਮਿੰਟ ਵਾਸਤੇ ਆਪਾਂ ਇਹਨਾਂ ਨੂੰ ਢੱਕ ਦਿੱਤਾ ਤੇ ਫਲੇਮ ਬੰਦ ਕਰ ਦਿੱਤੀ ਆ। ਹੁਣ ਮੈਂ ਠੰਡੇ ਕਰ ਲਏ ਆ ਸਾਰੇ ਕੱਢ ਕੇ cake. ਦੇਖੋ ਕਿੰਨੇ ਵਧੀਆ ਬਣੇ ਆ। ਦੋ ਕੌਲੀਆਂ ਮੈਂ ਇਹਦੇ ਵਿੱਚ ਰੱਖੀਆਂ ਸੀ, ਇੱਕ ਕੌਲੀ ਥੋੜ੍ਹਾ ਜਿਹਾ ਬੈਟਰ ਵੱਧ ਗਿਆ ਸੀ, ਉਹ ਮੈਂ ਅਵਨ 'ਚ ਹੀ ਰੱਖ ਦਿੱਤੀ ਸੀ ਨਾਲ। ਬਹੁਤ ਵਧੀਆ ਬਣ ਕੇ ਤਿਆਰ ਹੋਏ ਆ। ਬਹੁਤ ਵਧੀਆ ਖੁਸ਼ਬੂ ਆ ਰਹੀ ਆ vanilla ਦੀ। ਮੇਰੀਆਂ ਵੀਡੀਓਜ਼ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਵਿੱਚ ਮੈਨੂੰ ਦੱਸਿਓ, ਤੁਸੀਂ ਵੀ ਟਰਾਈ ਕਰਿਓ ਤੇ ਕਮੈਂਟ ਵਿੱਚ ਮੈਨੂੰ ਦੱਸਿਓ ਕਿ ਕਿਹੋ ਜਿਹੇ ਤੁਹਾਡੇ ਕੱਪ cakes ਬਣੇ ਆ। ਤੇ ਹੋਰ ਵੀ ਮੈਨੂੰ ਸੁਜੈਸ਼ਨ ਦਿਆ ਕਰੋ ਤੇ ਅਗਲੀ ਵੀਡੀਓ ਤੁਸੀਂ ਕਿਹੜੀ ਵੇਖਣਾ ਚਾਹੁੰਦੇ ਹੋ ਇਹ ਵੀ ਮੈਨੂੰ ਦੱਸਿਆ ਕਰੋ। ਦੇਖੋ ਕਿੰਨੇ ਫਲੱਫੀ ਬਣ ਕੇ ਤਿਆਰ ਹੋਏ ਆ। ਸਾਈਡਾਂ ਤੋਂ ਆਪਾਂ ਚਾਕੂ ਦੇ ਨਾਲ ਸਾਈਡਾਂ ਛੁਡਾ ਕੇ ਤੇ ਆਪਾਂ ਇਹਨਾਂ ਨੂੰ ਬਾਹਰ ਕੱਢ ਲਵਾਂਗੇ। ਇਹ ਬਹੁਤ ਆਸਾਨੀ ਨਾਲ ਨਿਕਲ ਆਉਂਦੇ ਆ, ਦੇਖਿਓ ਬਹੁਤ ਵਧੀਆ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ। ਦੇਖੋ ਕਿੰਨਾ ਵਧੀਆ ਨਿਕਲ ਆਇਆ। ਬਸ ਇਹਨੂੰ ਤੁਸੀਂ ਗਰੀਸ ਕਰਨਾ ਆ, ਇਹ ਧਿਆਨ ਰੱਖਣਾ ਆ। ਇਹ ਇੰਨੇ ਸੌਖੇ ਆ ਬਣਾਉਣੇ, ਤੁਸੀਂ ਭਾਵੇਂ ਰੋਜ਼ ਬੱਚਿਆਂ ਨੂੰ ਬਣਾ ਕੇ ਦਿਓ, ਨਾਲ ਸਕੂਲ ਵੀ ਲੈ ਕੇ ਜਾ ਸਕਦੇ ਆ ਕਿਉਂਕਿ ਡਰਾਈ ਹੈਗੇ ਆ। ਬਹੁਤ ਈਜ਼ੀ ਆ, ਕਨਵੀਨੀਐਂਟ ਆ ਲੈ ਕੇ ਜਾਣ ਵਾਸਤੇ ਸਕੂਲੇ। ਆਹ ਦੇਖੋ ਕਿੰਨੇ ਵਧੀਆ ਕੌਲੀ ਵਾਲੇ ਵੀ ਬਹੁਤ ਵਧੀਆ ਬਣੇ ਆ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ।
ਇਹ ਜਿਹੜਾ ਕੇਕ ਬਣਾਉਣ ਦਾ ਤਰੀਕਾ ਬਹੁਤ ਆਸਾਨ ਤੇ ਦੇਸੀ ਆ। ਆਪਾਂ ਨੂੰ ਹੁਣ ਕੋਈ ਟੈਨਸ਼ਨ ਨਹੀਂ। ਜਿਸ ਤਰ੍ਹਾਂ ਤੁਸੀਂ ਮੈਜ਼ਰਮੈਂਟ ਪੂਰੀ ਜਿਹੜੀ ਆ ਉਹ ਇਸ ਤਰ੍ਹਾਂ ਹੀ ਪਾਇਓ ਤੇ ਕੇਕ ਜਿਹੜਾ ਤੁਹਾਡਾ ਬਹੁਤ ਵਧੀਆ ਬਣ ਕੇ ਤਿਆਰ ਹੋਊਗਾ, ਇਹ ਮੇਰੀ ਗਰੰਟੀ ਆ। ਤੁਸੀਂ ਜ਼ਰੂਰ ਬਣਾ ਕੇ ਖਵਾਇਓ ਬੱਚਿਆਂ ਨੂੰ ਇਸ ਤਰੀਕੇ ਨਾਲ। ਬੱਚੇ ਤੁਹਾਨੂੰ ਰੋਜ਼ ਹੀ ਕਹਿਣਾ ਕਿ ਸਾਨੂੰ ਬਣਾ ਕੇ ਦਿਓ। ਇਹਨਾਂ ਨੂੰ ਤੁਸੀਂ ਏਅਰ ਟਾਈਟ ਕੰਟੇਨਰ ਵਿੱਚ ਪਾ ਕੇ ਫਰਿੱਜ ਵਿੱਚ ਦੋ ਤਿੰਨ ਦਿਨ ਲਈ ਸਟੋਰ ਵੀ ਕਰ ਸਕਦੇ ਜੇ, ਕਿਉਂ ਇਹਨਾਂ ਨੂੰ ਖੁੱਲ੍ਹੇ ਨਹੀਂ ਰੱਖਣਾ, ਕਿਉਂਕਿ ਇਹ ਫਿਰ ਡਰਾਈ ਹੋ ਜਾਂਦਾ ਕੇਕ। ਇਸ ਕੇਕ ਲਈ ਨਾ ਆਪਾਂ ਨੂੰ ਅਵਨ ਦੀ, ਨਾ ਮੋਲਡ ਦੀ, ਨਾ ਐਗ ਦੀ, ਕਿਸੇ ਚੀਜ਼ ਦੀ ਲੋੜ ਨਹੀਂ ਆ। ਬਹੁਤ ਵਧੀਆ ਅਤੇ ਕਨਵੀਨੀਐਂਟ ਬਣਦਾ ਆ। ਓਕੇ ਜੀ, ਤੁਸੀਂ ਵੀ ਬਣਾਓ, ਤੁਸੀਂ ਵੀ ਖਾਓ ਅਤੇ ਬੱਚਿਆਂ ਨੂੰ ਵੀ ਖਵਾਓ ਅਤੇ ਮੌਜਾਂ ਕਰੋ, ਚਾਹ ਦੇ ਨਾਲ ਖਾਓ। ਓਕੇ ਜੀ, ਬਾਏ।